ਸਾਡੇ ਪੰਜਾਬੀ ਜਿਹੜੇ ਨੇ ਉਹ ਪ੍ਰਵਾਸ ਵਿੱਚ ਸਭ ਤੋਂ ਮੋਹਰੇ ਬਹੁਤ ਮਿਹਨਤਾਂ ਕਰਨ ਵਾਲੇ ਲੋਕ ਨੇ, ਪਰ ਹੁਣ ਹਾਲਾਤ ਬਦਲੇ ਹੋਏ ਨੇ ਦੁਨੀਆ ਭਰ ਵਿੱਚ। ਜਿਹੜੇ ਮੁਲਕ ਵੈਸਟਰਨ ਮੁਲਕ ਨੇ ਔਰ ਨਾਰਥ ਅਮਰੀਕਨ ਮੁਲਕ ਨੇ, ਇਹ ਕਿਸੇ ਕਾਰਨ ਪ੍ਰਵਾਸ ਦੇ ਉੱਤੇ ਕੁਝ ਗੁੰਝਲਦਾਰ ਕਾਨੂੰਨ ਬਣਾ ਰਹੇ ਨੇ ਤੇ ਕਿਸ ਤਰ੍ਹਾਂ ਇੱਥੇ ਲੋਕ ਆ ਕੇ ਆਪਣੀਆਂ ਮਿਹਨਤ ਕਰਕੇ ਤੰਗੀ ਤੁਰਸ਼ੀ ਕੱਟ ਕੇ ਵੀ ਸੈਟਲ ਹੁੰਦੇ ਰਹੇ ਨੇ ਤੇ ਪਿੱਛੇ ਮਾਪੇ ਸਮਝਦੇ ਨੇ ਕਿ ਸਾਡਾ ਬੱਚਾ ਜਿਹੜਾ ਆ ਉਹ ਹਾਰਡਵੇਅਰ ਇੰਜੀਨੀਅਰ ਹੈ, ਸੌਫਟਵੇਅਰ ਇੰਜੀਨੀਅਰ ਹੈ, ਤੇ ਪਰ ਇੱਥੇ ਇਹਦੇ ਹਾਲਾਤ ਕੁਝ ਹੋਰ ਨੇ। ਪਰ ਕਦੇ ਕਦਾਈ ਇਹ ਲੋਕ ਵੀ ਮਹਿਸੂਸ ਕਰਵਾ ਹੀ ਦਿੰਦੇ ਨੇ ਕਿ ਅਸੀਂ ਆਖਰ ਹਾਂ ਤਾਂ ਇਮੀਗ੍ਰੈਂਟ ਹੀ ਨਾ। ਇੰਨਾ ਕਹਿ ਕੇ ਉਹ ਉਦਾਸ ਜਿਹਾ ਦਿਖਾਈ ਦੇਣ ਲੱਗਾ। Punjab twenty four seven T V ਦੇ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਜਗਰੂਪ ਸਿੰਘ ਹੋਰਾਂ ਦਾ ਲਿਖਿਆ ਹੋਇਆ ਇੱਕ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰਨਾ ਹੈ, ਪਰਵਾਸ ਦੀ ਕਹਾਣੀ, ਬੇਸਮੈਂਟਾਂ ਦੀ ਜ਼ੁਬਾਨੀ। ਤੇ ਪ੍ਰਵਾਸ ਸਾਡੇ ਪੰਜਾਬੀਆਂ ਲਈ ਖਾਸ ਮਾਇਨੇ ਰੱਖਦਾ ਹੈ ਤੇ ਜੁਗਾਂ ਜੁਗਾਂਤਰਾਂ ਤੋਂ ਪ੍ਰਵਾਸ ਜਿਹੜਾ ਵਾ ਇੱਕ ਹਕੀਕਤ ਹੈ ਤੇ ਸਾਡੇ ਪੰਜਾਬੀ ਜਿਹੜੇ ਨੇ ਉਹ ਪ੍ਰਵਾਸ ਵਿੱਚ ਸਭ ਤੋਂ ਮੋਹਰੇ ਬਹੁਤ ਮਿਹਨਤਾਂ ਕਰਨ ਵਾਲੇ ਲੋਕ ਨੇ, ਪਰ ਹੁਣ ਹਾਲਾਤ ਬਦਲੇ ਹੋਏ ਨੇ ਦੁਨੀਆ ਭਰ ਵਿੱਚ ਤੇ ਨਵਾਂ ਜਿਹੜਾ ਵਰਲਡ ਆਰਡਰ ਆ ਰਿਹਾ ਉਹਦੇ ਮੁਤਾਬਕ ਜਿਹੜੇ ਇਹ ਮੁਲਕ ਨੇ, ਖਾਸ ਕਰਕੇ ਜਿਹੜੇ ਮੁਲਕ ਵੈਸਟਰਨ ਮੁਲਕ ਨੇ ਔਰ ਨਾਰਥ ਅਮਰੀਕਨ ਮੁਲਕ ਨੇ, ਇਹ ਕਿਸੇ ਕਾਰਨ ਪ੍ਰਵਾਸ ਦੇ ਉੱਤੇ ਕੁਝ ਗੁੰਝਲਦਾਰ ਕਾਨੂੰਨ ਬਣਾ ਰਹੇ ਨੇ। ਤੇ ਅੱਜ ਦੀਆਂ ਹੀ ਖਬਰਾਂ ਆ ਰਹੀਆਂ ਨੇ ਕਿ ਕੈਨੇਡਾ ਵਰਗਾ ਮੁਲਕ ਜਿੱਥੇ ਬਹੁਤ ਸਾਰੇ ਅਸੀਂ ਪੰਜਾਬੀ ਲੋਕ ਆ ਕੇ ਵਸੇ ਹੋਏ ਆ, ਉਹਨਾਂ ਨੇ ਪ੍ਰਵਾਸ ਦੇ ਉੱਤੇ ਕਾਫੀ ਸਖਤੀਆਂ ਕੀਤੀਆਂ ਨੇ ਤੇ ਖਾਸ ਕਰਕੇ ਜਿਹੜੇ ਵਿਦਿਆਰਥੀ ਪਿਛਲੇ ਲੰਬੇ ਸਮੇਂ ਤੋਂ ਆ ਰਹੇ ਸੀ ਉਹਨਾਂ ਨੂੰ ਰੋਕਣ ਲਈ ਯਤਨ ਕੀਤੇ ਜਾ ਰਹੇ ਨੇ। ਪੀਐਨਪੀ ਪ੍ਰੋਗਰਾਮ ਦੋ ਸਟੇਟਾਂ ਨੇ ਲਗਭਗ ਖਤਮ ਕਰ ਦਿੱਤੇ ਨੇ ਤੇ ਅਸੀਂ ਗੱਲ ਕਰਨੀ ਆ ਕਿ ਪ੍ਰਵਾਸ ਜਿਹੜਾ ਆ ਉਹ ਸਾਡੇ ਲੋਕਾਂ ਲਈ ਕਿੰਨਾ ਕੁ ਅਹਿਮ ਹੈ ਤੇ ਕਿਸ ਤਰ੍ਹਾਂ ਇੱਥੇ ਲੋਕ ਆ ਕੇ ਆਪਣੀਆਂ ਮਿਹਨਤ ਕਰਕੇ ਤੰਗੀ ਤੁਰਸ਼ੀ ਕੱਟ ਕੇ ਵੀ ਸੈਟਲ ਹੁੰਦੇ ਰਹੇ ਨੇ ਤੇ ਪਿੱਛੇ ਮਾਪੇ ਸਮਝਦੇ ਨੇ ਕਿ ਸਾਡਾ ਬੱਚਾ ਜਿਹੜਾ ਆ ਉਹ ਹਾਰਡਵੇਅਰ ਇੰਜੀਨੀਅਰ ਹੈ, ਸੌਫਟਵੇਅਰ ਇੰਜੀਨੀਅਰ ਹੈ, ਤੇ ਪਰ ਇੱਥੇ ਇਹਦੇ ਹਾਲਾਤ ਕੁਝ ਹੋਰ ਨੇ। ਸੋ ਇਸੇ ਚੀਜ਼ ਨੂੰ ਪੇਸ਼ ਕਰਦਾ ਜਗਰੂਪ ਸਿੰਘ ਹੋਰਾਂ ਦਾ ਇਹ ਲੇਖ ਹੈ, ਪਰਵਾਸ ਦੀ ਕਹਾਣੀ, ਬੇਸਮੈਂਟਾਂ ਦੀ ਜ਼ੁਬਾਨੀ।
ਜਗਰੂਪ ਸਿੰਘ ਲਿਖਦੇ ਨੇ ਕਿ ਕੰਪਿਊਟਰ ਹਾਰਡਵੇਅਰ ਇੰਜੀਨੀਅਰ ਪੁੱਤਰ ਅਤੇ ਮੈਨੇਜਮੈਂਟ ਦੀ ਡਿਗਰੀ ਵਾਲੀ ਨੂੰਹ ਨੂੰ ਜਦ ਮਹਿਸੂਸ ਹੋਇਆ ਕਿ ਉਹਨਾਂ ਨੂੰ ਉਹਨਾਂ ਦੀ ਯੋਗਤਾ ਮੁਤਾਬਕ ਉਜਰਤ ਨਹੀਂ ਮਿਲ ਰਹੀ ਤਾਂ ਉਹ ਦੁਬਈ ਚਲੇ ਗਏ। ਤਨਖਾਹ ਤਾਂ ਭਾਵੇਂ ਚੋਖੀ ਮਿਲਦੀ ਸੀ, ਪਰ ਉੱਥੇ ਉਹਨਾਂ ਨੂੰ ਉਹਨਾਂ ਦੇ ਅੰਨਦਾਤਿਆਂ ਵੱਲੋਂ ਉਹਨਾਂ ਨਾਲ ਰੋਜ਼ਮਰ੍ਹਾ ਦੇ ਵਿਹਾਰ ਵਿੱਚ ਪੱਖਪਾਤੀ ਰਵੱਈਆ ਖਟਕਣ ਲੱਗਾ। ਉਹਨਾਂ ਕੈਨੇਡਾ ਪ੍ਰਵਾਸ ਕਰ ਲਿਆ। ਰਿਟਾਇਰਮੈਂਟ ਤੋਂ ਬਾਅਦ ਅਸੀਂ ਉਹਨਾਂ ਨੂੰ ਕੈਨੇਡਾ ਮਿਲਣ ਗਏ। ਪੁੱਤਰ ਨੇ ਦੱਸਿਆ, ਡੈਡੀ ਪੈਸੇ ਭਾਵੇਂ ਦੁਬਈ ਨਾਲੋਂ ਘੱਟ ਬਚਦੇ ਨੇ, ਪਰ ਵਿਵਹਾਰਕ ਤੌਰ ਤੇ ਉੱਥੋਂ ਨਾਲੋਂ ਕਾਫੀ ਫਰਕ ਹੈ। ਪਰ ਕਦੇ ਕਦਾਈ ਇਹ ਲੋਕ ਵੀ ਮਹਿਸੂਸ ਕਰਵਾ ਹੀ ਦਿੰਦੇ ਨੇ ਕਿ ਅਸੀਂ ਆਖਰ ਹਾਂ ਤਾਂ ਇਮੀਗ੍ਰੈਂਟ ਹੀ ਨਾ। ਇੰਨਾ ਕਹਿ ਕੇ ਉਹ ਉਦਾਸ ਜਿਹਾ ਦਿਖਾਈ ਦੇਣ ਲੱਗਾ। ਕਿਉਂਕਿ ਉਹ ਆਪਣੀ ਮਰਜ਼ੀ ਨਾਲ ਆਏ ਸਨ, ਇਸ ਲਈ ਅਸੀਂ ਵੀ ਕੁਝ ਕਹਿਣਾ ਵਾਜਬ ਨਾ ਸਮਝਿਆ। ਵਾਪਸੀ ਤੇ ਟੋਰਾਂਟੋ ਹਵਾਈ ਅੱਡੇ ਤੇ ਦੁਆਬੇ ਦੀ ਇੱਕ ਮਹਿਲਾ ਨਾਲ ਮੁਲਾਕਾਤ ਦਾ ਮੇਲ ਹੋ ਗਿਆ। ਉਸ ਨੂੰ ਥੋੜੀ ਬਹੁਤ ਮਦਦ ਦੀ ਲੋੜ ਸੀ। ਗੱਲਾਂ ਕਰਦੇ ਕਰਦੇ ਉਸਨੇ ਬੜੀ ਖੁਸ਼ੀ ਨਾਲ ਦੱਸਿਆ ਕਿ ਹੁਣ ਉਹਦੇ ਦੋਵੇਂ ਪੁੱਤਰ ਟੋਰਾਂਟੋ ਆ ਗਏ ਨੇ ਤੇ ਇੱਕ ਪੱਚੀ ਸਾਲ ਦਾ ਹੈ ਤੇ ਦੂਜਾ ਬਾਈ ਸਾਲ ਦਾ। ਉਹਨਾਂ ਦੀ ਰਿਹਾਇਸ਼ੀ ਕਲੋਨੀ ਵਿੱਚ ਜ਼ਿਆਦਾਤਰ ਅੰਗਰੇਜ਼ ਹੀ ਨੇ ਤੇ ਉਹ ਬੇਸਮੈਂਟ ਵਿੱਚ ਰਹਿੰਦੇ ਹਨ। ਉਹ ਦੱਸਣ ਲੱਗੀ, ਮੈਂ ਜੂਨ ਵਿੱਚ ਆਈ, ਮੇਰਾ ਤਾਂ ਭਾਈ ਦਿਲ ਹੀ ਨਾ ਲੱਗੇ, ਨਾਲੇ ਇਹ ਸੋਚ ਵੱਢ ਵੱਢ ਖਾਈ ਜਾਵੇ ਕਿਤੇ ਨਿਆਣੇ ਇਹਨਾਂ ਬਾਂਦਰੀਆਂ ਵਿੱਚ ਹੀ ਨਾ ਉਲਝ ਕੇ ਰਹਿ ਜਾਣ। ਖੈਰ, ਮੇਰੇ ਕਹਿਣ ਤੇ ਬੱਚਿਆਂ ਨੇ ਬੇਸਮੈਂਟ ਬਰੈਂਪਟਨ ਵਿੱਚ ਲੈ ਲਿਆ। ਇੱਥੇ ਤਾਂ ਪੰਜਾਬੀਓ ਪੰਜਾਬੀ। ਮੇਰਾ ਤਾਂ ਬੜਾ ਦਿਲ ਲੱਗਣ ਲੱਗ ਪਿਆ। ਗੱਲ ਕਰਨ ਨੂੰ ਗੁਆਂਢਣਾ, ਖਾਣ ਨੂੰ ਲੱਡੂ, ਜਲੇਬੀਆਂ, ਸਮੋਸੇ, ਸਭ ਉਹੀ Punjab ਵਾਲਾ, ਮੱਥਾ ਟੇਕਣ ਨੂੰ ਗੁਰਦੁਆਰਾ। ਮੇਰਾ ਤੇ ਫਿਰ ਆਉਣ ਨੂੰ ਦਿਲ ਹੀ ਨਾ ਕਰੇ। ਉਹ ਬੋਲਦੀ ਜਾ ਰਹੀ ਸੀ ਤੇ ਮੈਂ ਟੋਕ ਕੇ ਪੁੱਛਿਆ, ਹੁਣ ਇਹ ਬੱਚੇ ਤਾਂ ਉਮਰ ਭਰ ਇੱਥੇ ਹੀ ਰਹਿਣਗੇ ਜਾਂ ਪੜ੍ਹ ਪੜ੍ਹਾ ਕੇ ਵਾਪਸ Punjab ਜਾਣਗੇ? ਵੀਰ ਜੀ, ਕੀ ਗੱਲਾਂ ਕਰਦੇ ਹੋ, ਕੈਨੇਡਾ ਕੀ ਜਵਾਕ ਪੜ੍ਹਨ ਆਉਂਦੇ ਨੇ? ਇੱਥੇ ਪੱਕੇ ਹੋਣ ਲਈ ਤੇ ਆਉਂਦੇ ਨੇ, ਐਵੇਂ ਨਹੀਂ ਬੇਸਮੈਂਟਾਂ ਵਿੱਚ ਸੌਂਦੇ। ਚਲੋ ਠੀਕ ਹੈ, ਇੱਥੇ ਹੀ ਰਹਿਣਗੇ, ਪਰ ਇਹ ਤਾਂ ਆਪਣਾ ਪੰਜਾਬੀ ਸੱਭਿਆਚਾਰ ਬਿਲਕੁਲ ਹੀ ਭੁੱਲ ਜਾਣਗੇ। ਮੈਂ ਹੁਣ ਤੱਕ ਜਾਣ ਚੁੱਕਿਆ ਸਾਂ ਕਿ ਉਹ ਇੱਕ ਟੀਚਰ ਸੀ ਅਤੇ ਇਸ ਨਾਤੇ ਉਸ ਨੂੰ ਇਹ ਸਵਾਲ ਕੀਤਾ ਸੀ। ਉਹ ਚੁੱਪ ਹੋ ਗਈ ਤੇ ਥੋੜਾ ਰੁਕ ਕੇ ਬੋਲੀ, ਲੈ ਭਾਈ, ਜਵਾਕਾਂ ਵਾਸਤੇ ਕੀ ਕੀ ਨਹੀਂ ਕਰਦੇ ਲੋਕ, ਇਹ ਤਾਂ ਸੁਖੀ ਵਸਣਗੇ। ਹਾਂ, ਪੈਸੇ ਧੇਲੇ ਤੋਂ ਜ਼ਰੂਰ ਸੌਖੇ ਹੋ ਜਾਣਗੇ, ਪਰ ਪੰਜਾਬੀ ਜੀਵਨ ਸ਼ੈਲੀ ਤੋਂ ਵਾਂਝੇ ਹੋ ਜਾਣਗੇ। ਆਪਣੀ ਸੱਭਿਅਤਾ ਦਾ ਕੀ ਬਣੇਗਾ? ਮੈਂ ਫੇਰ ਕਿਹਾ। ਉਹ ਇੱਧਰ ਉੱਧਰ ਵੇਖਣ ਲੱਗ ਪਈ। ਕੋਈ ਜਵਾਬ ਨਾ ਦਿੰਦੀ ਵੇਖ ਕੇ ਮੈਂ ਵੀ ਚੁੱਪ ਹੋ ਗਿਆ। ਮੈਂ ਵੀ ਸੋਚੀਂ ਪੈ ਗਿਆ ਕਿ ਅਸੀਂ ਆਪਣੇ ਦੇਸ਼ ਵਿੱਚ ਅਜਿਹੇ ਹਾਲਾਤ ਪੈਦਾ ਕਿਉਂ ਨਹੀਂ ਕਰ ਸਕੇ ਕਿ ਸਾਡੇ ਬੱਚਿਆਂ ਨੂੰ ਢੁਕਵੇਂ ਰੁਜ਼ਗਾਰ ਲਈ ਪ੍ਰਵਾਸ ਨਾ ਕਰਨਾ ਪਵੇ ਅਤੇ ਮਾਪਿਆਂ ਨੂੰ ਇਕੱਲ ਵਿੱਚ ਬੁਢਾਪਾ ਨਾ ਕੱਟਣਾ ਪਵੇ।
ਸਾਰਾ Punjab ਹੀ ਬਾਹਰਲੇ ਮੁਲਕਾਂ ਨੂੰ ਕਿਉਂ ਦੌੜਨਾ ਚਾਹੁੰਦਾ ਹੈ? ਲੋਕ ਦਿਨ ਕੱਟੀ ਕਰ ਰਹੇ ਮਹਿਸੂਸ ਕਿਉਂ ਕਰਨ ਲੱਗ ਪਏ ਹਨ ਅਤੇ ਮੌਕੇ ਦੀ ਤਾੜ 'ਚ ਰਹਿੰਦੇ ਨੇ ਕਿ ਉਹ ਆਪਣੇ ਬੱਚਿਆਂ ਨੂੰ ਕਦ ਕੈਨੇਡਾ ਭੇਜਣ ਅਤੇ ਬਾਕੀਆਂ ਨੂੰ ਕਹਿ ਸਕਣ ਕਿ ਸਾਡੇ ਨਿਆਣੇ ਤਾਂ ਬਾਹਰ ਸੈਟਲ ਨੇ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਕੋਲ ਹੀ ਚਲੇ ਜਾਈਏ, ਇੱਥੇ ਕੀ ਰੱਖਿਆ। ਫਲਾਈਟ ਦੀ ਅਨਾਉਂਸਮੈਂਟ ਨੇ ਸਾਨੂੰ ਜਹਾਜ਼ ਵੱਲ ਤੋਰ ਦਿੱਤਾ। ਹਵਾਈ ਜਹਾਜ਼ ਵਿੱਚ ਬੈਠਣ ਸਾਰ ਮੇਰੇ ਖਿਆਲਾਂ ਦੀ ਲੜੀ ਫਿਰ ਉੱਥੇ ਹੀ ਜਾ ਜੁੜੀ, ਜਦ ਪਤਾ ਲੱਗਿਆ ਕਿ ਜਹਾਜ਼ ਵਿੱਚ ਵੀ ਵੱਖ-ਵੱਖ ਸ਼੍ਰੇਣੀਆਂ ਹਨ ਤੇ ਅਸੀਂ ਉਸ ਸ਼੍ਰੇਣੀ ਵਿੱਚ ਬੈਠਾਂਗੇ ਜਿਹਨੂੰ ਅਮੀਰ ਆਦਮੀ ਅੱਜਕੱਲ੍ਹ ਕੈਟਲ ਕਲਾਸ, ਭਾਵ ਕਿ ਡੰਗਰਾਂ ਦੀ ਸ਼੍ਰੇਣੀ ਕਹਿੰਦੇ ਨੇ। ਇਸ ਸ਼੍ਰੇਣੀ ਵਿੱਚ ਜ਼ਿਆਦਾਤਰ ਪ੍ਰਵਾਸੀ ਕਾਮੇ ਤੇ ਉਹਨਾਂ ਦੇ ਮਾਂ-ਬਾਪ ਹੀ ਹੁੰਦੇ ਨੇ। ਅਮੀਰ ਅਤੇ ਵਪਾਰੀ ਤਬਕਾ ਤਾਂ ਐਗਜ਼ੀਕਿਊਟਿਵ ਸ਼੍ਰੇਣੀ ਵਿੱਚ ਝੂਟੇ ਲੈਂਦਾ ਹੈ। ਮੇਰੇ ਨਾਲ ਵਾਲੀ ਸੀਟ ਤੇ ਬੈਠਾ ਸੱਜਣ ਕਾਫੀ ਪੜ੍ਹਿਆ ਲਿਖਿਆ ਜਾਪਦਾ ਸੀ। ਵਾਰਤਾ ਵਾਰਤਾਲਾਪ ਦੌਰਾਨ ਕਹਿਣ ਲੱਗਾ, ਮੈਨੂੰ ਸਾਡੀ ਸਮੂਹਕ ਮਾਨਸਿਕਤਾ ਵਿੱਚ ਕੋਈ ਮੌਲਿਕ ਖਾਮੀ ਵਿਖਾਈ ਦਿੰਦੀ ਹੈ। ਆਪਣੇ ਦੇਸ਼ ਵਿੱਚ ਬੰਦੇ ਦੇ ਹੁਨਰ ਦੀ ਕਦਰ ਨਹੀਂ, ਧਨ ਮਾਲ ਤੇ ਸਮਾਜਿਕ ਰੁਤਬੇ ਦੀ ਸਰਦਾਰੀ ਹੈ। ਸਾਡੇ ਵਰਗਿਆਂ ਨੂੰ ਕੈਟਲ ਕਲਾਸ ਦਾ ਖਿਤਾਬ ਦੇਣ ਵਾਲੇ ਖੁਦ ਵੀ ਤਾਂ ਵਿਦੇਸ਼ਾਂ ਵਿੱਚ ਬੌਣੇ ਮਨੁੱਖਾਂ ਦੀ ਤਰ੍ਹਾਂ ਹੀ ਵਿਚਰਦੇ ਨੇ, ਦੋਮ ਦਰਜੇ ਦੇ ਸ਼ਹਿਰੀ, ਉਸਨੇ ਆਪਣੇ ਲੰਮੇ ਤਜਰਬੇ ਤੋਂ ਦੱਸਿਆ। ਪੈਦਲ ਚੱਲਦੇ ਮਨੁੱਖਾਂ ਦਾ ਇਹਨਾਂ ਨੂੰ ਕੀੜੇ ਮਕੌੜੇ ਨਜ਼ਰ ਆਉਣਾ ਕੋਈ ਹੈਰਾਨ ਕਰਨ ਵਾਲੀ ਗੱਲ ਨਹੀਂ ਹੈ। ਹਮ ਨਹੀਂ ਸੁਧਰੇਂਗੇ। ਦਿੱਲੀ ਹਵਾਈ ਅੱਡੇ ਤੇ ਕੈਟਲ ਕਲਾਸ ਆਪਣੇ ਆਪ ਨੂੰ ਇੱਕਦਮ ਵੀਆਈਪੀ ਸਮਝਣ ਲੱਗ ਪਈ। ਅਹਿਸਾਸ ਹੋਇਆ ਕਿ ਬੇਸਮੈਂਟਾਂ ਦੀਆਂ ਰੌਚਕ ਕਹਾਣੀਆਂ ਪੰਜਾਬੀ ਸੱਭਿਆਚਾਰ ਨੂੰ ਇੱਕ ਨਵਾਂ ਮੋੜ ਦੇਣ ਦੀ ਇਬਾਰਤ ਲਿਖ ਚੁੱਕੀਆਂ ਹਨ। ਇਹ ਸੀ ਜੀ ਜਗਰੂਪ ਸਿੰਘ ਹੋਰਾਂ ਦਾ ਲਿਖਿਆ ਹੋਇਆ ਲੇਖ ਪਰਵਾਸ ਦੀ ਕਹਾਣੀ, ਬੇਸਮੈਂਟਾਂ ਦੀ ਜ਼ੁਬਾਨੀ, ਤੇ ਅਸੀਂ ਤੀਸਰੀ ਅੱਖ ਵਿੱਚ ਤੁਹਾਡੇ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।